ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਆਪਾਂ ਲਾਉਂਦੇ ਸੀ ਸਬਜ਼ੀ ਨੂੰ ਪਾਣੀ ਤੇ ਗਰਮੀ ਕਾਫੀ ਹੈ ਤੇ ਸੈੱਲ ਜਿਹੀ ਹੋਈ ਪਈ ਹੈ, ਪਾਣੀ ਬਿਨਾਂ ਵੀ ਨਹੀਂ ਸਰਦਾ। ਪਾਣੀ ਰੋਜ਼ਾਨਾ ਲਗਾਓ ਤੁਸੀਂ। ਤੇ ਆਹ ਵੇਖੋ ਆਪਣੇ ਚਿੱਬੜਾਂ ਦੀ ਵੱਲ, ਬਸ ਚਿੱਬੜ ਲੱਗਣ ਲੱਗ ਗਿਆ ਤਕਰੀਬਨ। ਤੋਰੀਆਂ ਵੀ ਚੜ੍ਹ ਚੱਲੀਆਂ। ਥੋੜ੍ਹੀ ਜਿਹੀ ਨਾ ਛਾਂ ਹੈ ਦਰਖਤਾਂ ਦੀ, ਤਾਂ ਸਬਜ਼ੀ ਘੱਟ ਹੁੰਦੀ ਹੈ। ਆਹ ਵੇਖੋ ਬੈਂਗਣੀ ਬੜੀ ਸੋਹਣੀ ਹੈ, ਫਲ ਦੇਣ ਲੱਗ ਗਈ ਹੈ ਬੈਂਗਣੀ ਵੀ। ਤੇ ਅੱਗੇ ਵੀ ਬੈਂਗਣੀ ਖੜ੍ਹੀ ਹੈ। ਚੌਲੇ ਆ ਗਏ, ਮਿਰਚਾਂ, ਤੋਰੀ ਦੀ ਵੇਲ ਹੋਰ ਆ ਗਈ, ਨਾਲ ਭਿੰਡੀਆਂ ਆ ਗਈਆਂ, ਤਰਾਂ ਆ ਗਈਆਂ, ਵੱਡੇ ਕਰੇਲੇ, ਕੱਦੂ, ਚੌਲੇ ਚੂਲੇ ਵਿਰਲੇ ਜਿਹੇ ਖੜ੍ਹੇ ਆ, ਚੌਲੇ ਆ, ਕੱਦੂ, ਫੇਰ ਕਰੇਲੇ ਆ ਗਏ, ਪੇਠੇ ਆ ਗਏ। ਪੇਠੇ ਥੋੜ੍ਹੇ ਜਿਹੇ ਨਾ ਪੱਤੇ ਇਕੱਠੇ ਜਿਹੇ ਹੋ ਗਏ ਯਾਰ। ਇਹਦੇ 'ਤੇ ਹੁਣ ਆਪਾਂ ਨੂੰ ਨਾ ਨਿੰਮ ਵਾਲਾ ਪਾਣੀ ਛਿੜਕਣਾ ਪੈਣਾ ਹੈ ਅਤੇ ਪਾਥੀ ਭਿਉਂ ਕੇ ਰੱਖ ਦਿਆਂਗੇ ਆਪਾਂ। ਪਾਥੀ ਇਹਨਾਂ ਦੀਆਂ ਜੜ੍ਹਾਂ, ਜਿਵੇਂ ਬੈਂਗਣੀ ਇਹਨਾਂ ਦੀਆਂ ਜੜ੍ਹਾਂ 'ਚ ਪਾਥੀ ਵਾਲਾ ਪਾਣੀ ਪਾ ਸਕਦੇ ਹਾਂ, ਪੀਲੀ ਹੁੰਦੀ ਹੋਵੇ। ਆ ਜਿਵੇਂ ਮਿਰਚਾਂ, ਆਹ ਦੇਖੋ ਮਰੁੰਡ ਜੇ ਗਈਆਂ, ਅੱਗੇ ਬੈਂਗਣੀ ਆ ਗਈ ਆ ਹੋਰ। ਆਹ ਵੇ ਪੇਠੇ ਕਿਵੇਂ ਮਰੁੰਡ ਜੇ ਗਏ ਪੇਠੇ। ਇਹਨਾਂ 'ਤੇ ਆਪਾਂ ਪਾਥੀ ਵਾਲਾ ਪਾਣੀ ਹੀ ਛਿੜਕਾਂਗੇ, ਕੋਸ਼ਿਸ਼ ਕਰਨੀ ਹੈ। ਔਰਗੈਨਿਕ ਸਬਜ਼ੀ ਹੈ ਵੀ ਸਪਰੇਅ ਕੋਈ ਨਾ ਹੋਵੇ। ਅੱਗੇ ਆ ਗਈ ਆ ਵੱਲ, ਮੈਨੂੰ ਲੱਗਦਾ ਵੱਡੇ ਚਿੱਬੜਾਂ ਦੀ ਹੈ। ਫਿਰ ਪੇਠੇ ਆ ਗਏ, ਫਿਰ ਆ ਬੈਂਗਣੀ ਪਰਾਂ ਨੂੰ ਖੜ੍ਹੀ, ਮਿਰਚਾਂ। ਜਿੰਨਾ ਕੁ ਹੋ ਸਕਦਾ ਆਪਦੀ ਸਬਜ਼ੀ ਕਰੀ ਦੀ ਹੈ ਤਿਆਰ ਹੈ। ਕਿ ਗਰਮੀ ਕਰਕੇ ਥੋੜ੍ਹੀ ਜਿਹੀ ਖਰਾਬ ਹੋ ਗਈ ਸਬਜ਼ੀ। ਔਰਗੈਨਿਕ ਸਬਜ਼ੀ ਕਰੋ, ਕੋਈ ਰੇਹ ਸਪਰੇਅ ਨਹੀਂ ਪਾਉਣ ਦੀ ਇਹਨੂੰ ਲੋੜ। ਸਿਆਲ ਦਾ ਤਾਂ ਤੁਹਾਨੂੰ ਪਤਾ ਹੀ ਹੈ, ਕੋਈ ਲੋੜ ਹੀ ਨਹੀਂ ਪੈਂਦੀ। ਆਹ ਮਿਰਚਾਂ ਵੀ ਸਾਰੀਆਂ ਗਰਮੀ ਨਾਲ ਖਰਾਬ ਹੋ ਗਈਆਂ, ਮਰੁੰਡ ਜੇ ਗਈਆਂ। ਇਹਦੇ 'ਤੇ ਹੁਣ ਪਾਵਾਂਗੇ ਆਪਾਂ ਪਾਥੀ ਵਾਲਾ ਪਾਣੀ ਛਿੜਕਾਂਗੇ ਤੇ ਜੜ੍ਹਾਂ 'ਚ ਪਾ, ਜੜ੍ਹਾਂ 'ਚ ਵੀ ਪਾਵਾਂਗੇ ਪਾਥੀ ਵਾਲਾ ਹੀ ਪਾਣੀ। ਨਿੰਮ ਦੇ ਪੱਤੇ ਮਿਲਾ ਲਾਂਗੇ, ਲੱਸੀ ਦੀ ਸਪਰੇਅ ਕਰਾਂਗੇ। ਲੱਸੀ ਦੀ ਆਪਾਂ ਰੱਖ ਦਿੰਦੇ ਹੁੰਦੇ, ਇਕੱਠੀ ਕਰ ਕਰ ਰੱਖੀ ਜਾਂਦੇ, ਜਿਹੜੀ ਵੱਧ ਜਾਂਦੀ ਹੈ ਘਰ 'ਚ। ਜਿੰਨੀ ਪੁਰਾਣੀ ਹੋਊਗੀ ਉਨੀ ਵਧੀਆ ਸਪਰੇਅ ਬਣੂਗੀ ਉਹ। ਲੱਸੀ ਸਪਰੇਅ ਜ਼ਰੂਰ ਕਰਿਆ ਕਰੋ ਤੁਸੀਂ ਫਲਾਂ 'ਤੇ, ਸਬਜ਼ੀਆਂ 'ਤੇ। ਠੀਕ ਹੈ ਦੋਸਤੋ, ਧੰਨਵਾਦ।